ਵਿਮਲ।
ਹਾਂਜੀ।
ਤੇਰਾ ਦਿਮਾਗ ਨਾ ਜ਼ਿਆਦਾ ਹੀ ਖਰਾਬ ਹੋ ਰਿਹਾ।
ਕਿਉਂ, ਮੈਂ ਕੀ ਕੀਤਾ ਹੁਣ?
ਕੀਤਾ ਤੈਨੂੰ ਨਹੀਂ ਪਤਾ ਮੰਮੀ ਨਾਲ ਕਿੱਦਾਂ ਬੋਲੀ ਆ ਤੂੰ? ਤੇਰੇ ਕੋਲ ਚਾਹ ਨਹੀਂ ਬਣਦੀ? ਉਹ ਆਂਟੀ ਆਈ, ਆਂਟੀ ਕੀ ਸੋਚੂਗੀ ਸਾਡੇ ਬਾਰੇ? ਸਾਰੇ ਮਹੱਲੇ 'ਚ ਸਾਡੀ ਇੰਨੀ ਇੱਜ਼ਤ ਹੈਗੀ ਆ, ਅਸੀਂ ਤੇ ਇੱਜ਼ਤ ਬਣਾ ਬਣਾ ਮਰ ਗਏ ਆ ਤੇ ਤੁਸੀਂ ਰੋਲਣ 'ਚ ਮਿੰਟ ਨਹੀਂ ਲਾਉਂਦੀਆਂ। ਤੈਨੂੰ ਪਤਾ ਨਹੀਂ ਲੱਗਦਾ ਵੀ ਮਾਂ ਸਾਡੀ ਨਾਲ ਕਿੱਦਾਂ ਬੋਲਣਾ ਵਾ?
ਮੈਂ ਤਾਂ ਕੁਛ ਗਲਤ ਨਹੀਂ ਬੋਲੀ। ਮੈਂ ਠੀਕ ਨਹੀਂ ਸੀ ਨਾ ਤੇ ਮੈਂ ਤਾਂ ਕਿਹਾ ਸੀ ਕਿ ਮੰਮੀ ਜੀ ਤੁਸੀਂ
ਗਲਤ ਨਹੀਂ ਹੈ, ਤੇਰੇ ਕੋਲ ਚਾਹ ਨਹੀਂ ਬਣਦੀ, ਉਹ ਚਮਚੇ ਦੇ ਮਗਰ ਲੱਗ ਕੇ ਤੂੰ ਵੀ ਉਹੋ ਜਿਹੀਆਂ ਗੱਲਾਂ ਕਰਦੀ, ਜਿੱਦਾਂ ਉਹ ਬੋਲਦੀ ਉਦਾਂ ਹੀ ਤੂੰ ਬੋਲਣ ਲੱਗ ਪਈ। ਮੇਰਾ ਜੀ ਕਰਦਾ ਤੇਰਾ ਚਪੇੜਾਂ ਮਾਰ ਮਾਰ ਕੇ ਮੂੰਹ ਲਾਲ ਕਰਦਾਂ।
ਆਹ ਤਾਂ ਬੜਾ ਵਧੀਆ ਕੰਮ ਕਰਨ ਡਿਆ ਜਿਹੜਾ ਤੂੰ ਕਹਿਣ ਡਿਆ ਚਪੇੜਾਂ ਮਾਰ ਮਾਰ ਕੇ ਕੰਮ ਕਰਾਂ। ਇਹ ਚਪੇੜਾਂ ਖਾਣ ਵਾਲੀ ਹੋਈ ਪਈ ਆ।
ਇਹ ਹੈਗੀ, ਇਹਦਾ ਤਾਂ ਮੈਨੂੰ ਜ਼ਿਆਦਾ ਕੱਢਣਾ ਪੈਣਾ ਜਲੂਸ ਇਹਦਾ।
ਸੁਣ, ਇਹ ਭੁੱਤਰ ਗਈ ਆ, ਉਹ ਗਈ ਨਾ ਆਪਣੀ ਤਾਈ ਘਰ। ਤੇ ਅੱਜ ਫੜ ਮੇਰੀ ਗੱਲ ਸੁਣ, ਉੱਥੇ ਫਰਨੈਲ ਪਈ ਹੋਣੀ ਆ।
ਮੰਮੀ ਜੀ।
ਤੇਰਾ ਕੰਮ ਹੀ ਮੁਕਾ ਦਈਏ ਮੈਂ ਕਹਿੰਦਾ ਮੰਮੀ।
ਇਹਦਾ ਕੰਮ ਮੁਕਾ ਦਈਏ ਤੇ ਨਾਂ ਲਾਵਾਂਗੇ ਆਪਾਂ Shammi ਦਾ ਕਿ ਉਹਨੇ ਕੀਤਾ। ਹੁਣ ਤੂੰ ਦੱਸ, ਤੂੰ ਕੀ ਕਰਨਾ ਚਾਹਨੀ ਹੈ?
ਹੁਣ ਦੱਸ।
ਛੇਤੀ ਦੱਸ।
ਕਿਉਂ ਬੋਲਦੀ ਮਾਤਾ ਮੇਰੀ ਗਾੜੀ, ਦੱਸ।
ਤੂੰ ਸਾਡੇ ਮਗਰ ਲੱਗਣਾ ਹੈ ਕਿ Shammi ਮਗਰ ਲੱਗਣਾ? ਛੇਤੀ ਬੋਲ।
ਮੈਂ ਕਿਸੇ ਮਗਰ ਵੀ ਨਹੀਂ ਲੱਗਣਾ।
ਮਗਰ ਨਹੀਂ ਲੱਗਣਾ?
ਓਹੋ, ਪਰਸ ਵਿੱਚ ਹੀ ਰਹਿ ਗਿਆ। ਚਲ ਬਾਅਦ ਵਿੱਚ ਕੱਢ ਲੈਂਦੀ। ਦੀਦੀ, ਦੀਦੀ, ਇਹ ਕਾਹਦੀ ਆਵਾਜ਼ ਆਉਂਦੀ ਹੈ?
ਮੇਰੀ ਗੱਲ ਸੁਣ ਲੈ, ਤੈਨੂੰ ਮੰਮੀ ਦੇ ਮਗਰ ਲੱਗਣਾ ਹੀ ਪੈਣਾ ਵਾ। ਲੱਗਣਾ ਕਿਉਂ ਨਹੀਂ ਉਹਨੂੰ? ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਾ, ਸਾਡੀ ਮੰਮੀ ਦੀ ਨਾ ਕਿਸੇ ਸਾਹਮਣੇ ਬੇਇੱਜ਼ਤੀ ਨਹੀਂ ਕਰਨੀ, ਨਹੀਂ ਤੇ ਮਾਰ ਮਾਰ ਜੁੱਤੀਆਂ ਤੈਨੂੰ ਨਾ ਕਾਨੇ ਵਾਂਗ ਸਿੱਧਾ ਕਰ ਦੂੰਗਾ।
ਤੂੰ ਇੱਧਰ ਕੱਢ ਕੇ ਲੈ ਕੇ ਆ, ਇੱਧਰ ਲੈ ਕੇ ਆ।
ਮੰਮੀ ਜੀ, ਛੱਡੋ।
ਆ ਛੱਡੋ ਤੈਨੂੰ ਇੱਥੇ।
ਛੱਡੋ। ਫੜ ਕੇ ਲੈ ਕੇ ਆ ਫਰਨੈਲ, ਪਾ ਇਹਦੇ ਮੂੰਹ 'ਚ।
ਮੰਮੀ ਜੀ, ਕੀ ਕਰਨ ਡਏ ਹੋ?
ਤੂੰ ਮੇਰੀ ਗੱਲ ਸੁਣ, ਤੂੰ ਫਿਰ ਹੁਣ ਕਰ, ਪ੍ਰੋਮਿਸ ਕਰ ਸਾਡੇ ਨਾਲ ਕਿ ਮੰਮੀ ਜੀ, ਅੱਜ ਤੋਂ ਬਾਅਦ ਮੈਂ Shammi ਲੈ ਕੇ ਆ, ਲੈ ਕੇ ਆ।
ਲੈ ਕੇ ਆ।
ਮੇਰੀ ਗੱਲ ਸੁਣ, ਹੁਣ ਤੂੰ ਦੱਸ।
ਇਹੋ ਦੇ ਦਈਏ ਇਹਨੂੰ ਫਟਾਫਟ।
ਮੰਨਣਾ ਕਿ ਨਹੀਂ ਮੰਨਣਾ?
ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ?
ਦਿਮਾਗ ਖਰਾਬ ਨਹੀਂ, ਦਿਮਾਗ ਸਹੀ ਹੋਇਆ ਹੁਣ।
ਕੀ ਹੋ ਗਿਆ? ਕੀ ਹੋਇਆ?
Shammi.
ਕੀ ਹੋਇਆ ਹੈ? ਦੀਦੀ, ਕੀ ਹੋਇਆ?
ਕੁਝ ਨਹੀਂ, ਵੈਸੇ ਹੀ। ਤੈਨੂੰ ਪਤਾ ਹੈ ਕਿ ਇਹਨੂੰ ਦੌਰੇ ਪੈਂਦੇ ਆ। ਅੱਜ ਫੇਰ ਇਹਨੂੰ ਦੌਰਾ ਪੈ ਗਿਆ।
ਦਵਾਈ ਨਹੀਂ ਖਾਣ ਦੀ।
ਤੇ ਉਹ ਡੇਟ ਐਕਸਪਾਇਰ ਵਾਲੀ ਦਵਾਈ ਲੱਗੀ ਸੀ ਲੈਣ ਤੇ ਉਹ ਫੜ ਲਈ, ਪਰ ਕੋ ਖੋਲੀ।
ਮੰਮੀ ਜੀ, ਬਹੁਤੇ ਚਲਾਕ ਨਾ ਬਣੋ। ਮੈਨੂੰ ਪਤਾ ਜਿਹੜੇ ਦੌਰੇ ਪੈਂਦੇ ਆ ਇਹਨੂੰ। ਦੌਰਾ ਤੁਹਾਨੂੰ ਦੋਵਾਂ ਨੂੰ ਪੈ ਗਿਆ ਹੋਣਾ ਹੁਣ, ਜਿਹੜੇ ਤੁਸੀਂ ਹਾਂ ਕੁਛ ਕਰਨ ਡੇ ਜੇ।
ਸਾਨੂੰ ਦੌਰਾ ਪੈ ਗਿਆ? ਸਾਨੂੰ ਕਾਹਦਾ ਦੌਰਾ ਪੈ ਗਿਆ? ਨਹੀਂ, ਕਰ ਗੱਲ, ਕਾਹਦਾ ਦੌਰਾ ਪੈ ਗਿਆ?
ਨਹੀਂ, ਕੀ ਕਰਨ ਡੇ ਉਹਦੇ ਨਾਲ? ਕੀ ਕਰਨ ਡੇ ਹੋ?
ਕਿਉਂ, ਜੋ ਮਰਜ਼ੀ ਕਰੀਏ, ਤੈਨੂੰ ਇਹਦੇ ਵਿੱਚ ਕੀ ਲੈਣਾ ਦੇਣਾ?
ਬੋਲੋ। ਫਾਇਦਾ ਉਠਾਉਣ ਡੇ ਹੋ ਨਾ ਕਿ ਹਾਂ ਗਈ ਆ ਤੇ ਹੁਣ ਇਹਨੂੰ ਕੱਲੀ ਨੂੰ ਘੇਰੀਏ। ਤੇ ਮੇਰੀ ਗੱਲ ਸੁਣ ਲਓ, ਜਿੱਦਣ ਤੁਸੀਂ ਹੁਣ ਉਹਦੇ ਤੇ ਹੱਥ ਚੁੱਕਿਆ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਸਿੱਧੀ ਹਵਾਲਾਤ ਹੀ ਜਾਓਗੇ, ਇਹ ਤੁਹਾਨੂੰ ਮੈਂ ਦੱਸਦਾ।
ਤੇ ਮੈਂ ਆਪਣੀ ਘਰ ਵਾਲੀ ਨੂੰ ਸਮਝਾ ਨਹੀਂ ਸਕਦਾ ਕੁਝ ਹੈ?
ਤੁਹਾਨੂੰ ਮੈਂ ਉਧਰ ਵੀ ਧਮਕੀ ਦਿੱਤੀ ਸੀ। ਭਾਜੀ ਸਮਝੋ, ਭਾਜੀ ਮੇਰੀ ਗੱਲ ਸੁਣੋ, ਸਮਝਾਉਣ ਦਾ ਕੋਈ ਤਰੀਕਾ ਹੁੰਦਾ ਵਾ, ਹੱਥ ਚੁੱਕਣ ਦਾ ਕੋਈ ਮਤਲਬ ਨਹੀਂ ਬਣਦਾ ਜਨਾਨੀ ਤੇ।
ਦੱਸ, ਰੋਕ ਨਹੀਂ ਸਕਦਾ ਉਹਨੂੰ ਵੀ ਗਲਤ ਦਵਾਈ ਪੀਣ ਦੀ ਆ?
ਤੁਹਾਨੂੰ ਪਤਾ ਵੀ ਹੈ ਕੁਛ?
ਨਹੀਂ, ਸ਼ਰਮ ਕਰ, ਆਪਣੇ ਜੇਠ ਨਾਲ ਕਿਤਨਾ ਗਾਂਹ ਹੋ ਕੇ ਜ਼ਬਾਨ ਲੜਾਣ ਡਈ ਆ।
ਮੈਨੂੰ ਸਭ ਪਤਾ ਵਾ।
ਮੇਰੇ ਨਾਲ ਗੱਲ ਕਰ। ਰਾਜੂ ਚੁੱਪ ਕਰ, ਬਾਅਦ ਚ ਇਹਦੇ ਵਰਗੀਆਂ ਕਹਿੰਦੀਆਂ ਬੰਦਾ ਕੇ ਹੱਥੀਂ ਪੈ ਗਿਆ ਸਾਡੇ। ਗੱਲ ਕਰ।
ਇਹਨੂੰ ਸਮਝਾ ਲਓ ਫਿਰ।
ਮੈਂ ਇੰਨੀ ਨੀਚ ਨਹੀਂ ਆ ਕਿ ਮੈਂ ਕਿਸੇ ਤੇ ਝੂਠਾ ਇਹ ਬਲੇਮ ਲਾਉਂਗੀ।
ਹਾਂ, ਉਹ ਤੇਰਾ ਕੀ ਪਤਾ? ਨਾਲੇ ਤੂੰ ਕਹਿੰਦੀ ਮੇਰੇ ਤੋਂ ਚੋਰੀ ਕੰਮ ਕਰਦੇ ਆ। ਆ ਲੈ ਫੜ ਵੇ, ਫੜ, ਸੇਕ ਇਹਦੇ ਪਾਸੇ, ਇਹਦੇ ਸਾਹਮਣੇ ਕਰਦੇ ਆ। ਇਹਦੇ ਫੜ, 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 ਪਰੇ ਹੋ, ਫੜ ਇਹਨੂੰ, ਇਹਦੇ ਸਾਹਮਣੇ ਕੰਮ ਕਰਦੇ।
ਭਾਜੀ, ਭਾਜੀ,
ਇਹ ਕੀ ਕਰਦੀ? ਫੜ, ਫੜ।
ਮੰਮੀ,
ਤੂੰ ਰਾਜੂ ਇਹਨੂੰ ਫੜ, ਫੜ ਰਾਜੂ, ਫੜ ਰਾਜੂ,
ਤੁਹਾਨੂੰ ਤਾਂ ਮੈਂ ਹੁਣੇ ਅੰਦਰ ਕਰਾਉਣੀ ਆ।
ਰਾਜੂ ਫੋਨ ਫੜ ਪੁਲਿਸ ਨੂੰ।
ਫੋਨ ਫੜਾ ਇੱਧਰ,
ਕੀ ਗੱਲ ਹੈ? ਕੀ ਗੱਲ ਹੈ?
ਫੋਨ ਫੜਾ। ਮੇਰੀ ਗੱਲ ਸੁਣ ਸ਼ੰਮੀ, ਪੁਲਿਸ ਨੂੰ ਫੋਨ ਨਹੀਂ ਕਰਨਾ।
ਕਿਉਂ ਨਹੀਂ ਕਰਨਾ? ਕਿਉਂ ਨਹੀਂ ਕਰਨਾ? ਫੋਨ ਫੜਾ ਕਰ।
ਮੇਰੀ ਗੱਲ ਸੁਣ, ਆਪਾਂ ਬਹਿ ਕੇ ਗੱਲ ਕਰ ਲੈਂਦੇ ਆ।
ਕਿਉਂ ਨਹੀਂ ਕਰਨਾ?
ਮੈਂ ਸਮਝਾਉਣਾ ਮੰਮੀ ਨੂੰ।
ਕਾਹਦੀ ਬਹਿ ਕੇ? ਪਹਿਲੇ ਬਹਿ ਕੇ ਗੱਲ ਕੀਤੀ ਹੈ? ਪਹਿਲੇ ਕੀਤੀ ਬਹਿ ਕੇ ਗੱਲ?
ਹੁਣ ਕਰ ਲੈਂਦੇ, ਹੁਣ ਕਰ ਲੈਂਦੇ ਆ।
ਕਿਉਂ ਹੁਣ ਕਿਉਂ ਕਰਦੇ?
ਆ ਫੜ ਇਹਨੂੰ ਵਿਮਲ, ਫੜ ਇਹਨੂੰ ਵਿਮਲ, ਫੋਨ ਫੜਾ, ਫੜ ਇਹਨੂੰ,
ਹੈਂ? ਹੁਣ ਕਿਉਂ ਕਰਦੇ ਜੀ? ਹੁਣ ਕਿਉਂ ਕਰਦੇ ਜੇ?
ਰਾਜੂ ਫੜ, ਫੜ ਰਾਜੂ ਇਹਨੂੰ, ਫੜ ਇਹਨੂੰ।
ਫੜ ਇਹਨੂੰ।
ਨਹੀਂ, ਪਹਿਲੇ ਗੱਲ ਕੀਤੀ ਬਹਿ ਕੇ?
ਮੇਰੀ ਗੱਲ ਸੁਣ ਲਾ,
ਤੁਹਾਡਾ ਮਤਲਬ ਹੀ ਬਣਦਾ ਜਨਾਨੀਆਂ ਦੇ ਹੱਥੀਂ ਪੈਣ ਦਾ।
ਤੈਨੂੰ ਮੈਂ ਕਹਿ ਦੇਣਾ, ਮੈਂ ਮੰਮੀ ਨੂੰ ਸਮਝਾ ਦਿੰਦਾ ਵਾ।
ਮੰਮੀ ਪਹਿਲੇ ਵੀ ਇੱਥੇ ਸੀ, ਮੈਂ ਵੀ ਇੱਥੇ ਸੀ ਤੇ ਦੀਦੀ ਵੀ ਇੱਥੇ ਸੀ। ਆ ਕੋਈ ਤੁਹਾਡੀ ਗੱਲ ਆ? ਜਨਾਨੀਆਂ ਦੇ ਹੱਥੀਂ ਪੈਂਦੇ ਹੋ? ਡਰਪੋਕਾ, ਕੋਈ ਆਪਣਾ ਬੰਦਾ ਲੱਭ ਕੇ ਨਾ ਉਹਦੇ ਹੱਥੀਂ ਪਾਓ, ਤੁਹਾਨੂੰ ਅੱਗੋਂ ਸਵਾਦ ਵੀ ਦੱਸੇ।
ਇਹ ਜਨਾਨੀਆਂ ਨਹੀਂ ਇੱਥੇ ਪਈਆਂ, ਮੰਮੀ ਦੇ ਹੱਥ ਨਹੀਂ ਪਈ ਤੂੰ?
ਤੇ ਪਹਿਲੇ ਤੁਸੀਂ ਲੋਕ ਪਏ ਹੋ, ਫੇਰ ਹੀ ਉਹ ਪਈ ਆ।
ਤੇ ਮੈਂ ਤੇ ਆਪਣੀ ਜਨਾਨੀ ਨੂੰ ਕਹਿੰਦਾ ਕੁਛ, ਤੈਨੂੰ ਕੁਛ ਕਿਹਾ ਮੈਂ?
ਆਪਣੀ ਜਨਾਨੀ ਨੂੰ ਇੱਦਾਂ ਰੱਖੋਗੇ? ਸ਼ਰਮ ਜਿਹਾ ਹੈਗੀ ਤੁਹਾਨੂੰ ਕੋਈ ਕਿ ਜਨਾਨੀਆਂ ਨੂੰ ਕਿੱਦਾਂ ਰੱਖੀਦਾ, ਕੁਛ ਪਤਾ ਵੀ ਹੈਗਾ ਤੁਹਾਨੂੰ?
ਮੈਨੂੰ ਪਤਾ ਵਾ, ਕੋਈ ਨਹੀਂ, ਆਪਾਂ ਕਰ ਲੈਂਦੇ ਗੱਲ ਬਾਅਦ ਚੋਂ।
ਪਤਾ ਤੁਹਾਨੂੰ ਇੱਦਾਂ ਨਹੀਂ ਲੱਗਣਾ, ਪਤਾ ਤੁਹਾਨੂੰ ਲਵਾਉਣਾ ਪੈਣਾ ਵਾ। ਫੋਨ ਫੜਾਓ ਇੱਧਰ।
ਮੈਂ ਤੈਨੂੰ ਕਹਿਤਾ ਹੀ ਫੋਨ ਨਹੀਂ ਮਿਲਣਾ।
ਬਾਜੀ ਮੇਰੀ ਗੱਲ ਸੁਣੋ, ਬੜਾ ਸਹਿਣ ਕਰ ਲਿਆ, ਹੁਣ ਨਹੀਂ ਜੇ ਸਹਿਣ ਹੋਣਾ ਕੁਝ ਵੀ। ਮੈਂ ਤੁਹਾਨੂੰ ਉਦੋਂ ਦੀ ਕਹਿਣ ਡਈ ਆ ਕਿ ਮੈਂ ਇਸ ਘਰ ਦਾ ਨਾਂ ਨਹੀਂ ਕੱਢਣਾ ਚਾਹੁੰਦੀ। ਮੈਂ ਚਾਹੁੰਦੀ ਆ ਕਿ ਇੱਥੇ ਉਦਾਂ ਹੀ ਸਾਰਾ ਕੁਝ ਠੀਕ ਹੋ ਜੇ।
ਕੀ ਬਣਦਾ ਉਹਨਾਂ ਵਿਚਾਰੀਆਂ ਧੀਆਂ ਦਾ, ਜਿਹੜੀਆਂ ਘਰ ਛੱਡ ਕੇ ਚੱਲ ਜਾਂਦੀਆਂ ਵਾ, ਪੁਲਿਸ ਨੂੰ ਫੋਨ ਕਰਦੀਆਂ? ਪੁਲਿਸ ਨੇ ਤੇ ਇੱਥੇ ਆਣ ਕੇ ਤੁਹਾਨੂੰ ਅਰੈਸਟ 1 ਮਿੰਟ 'ਚ ਕਰ ਲੈਣਾ, ਪਰ ਘਰ ਦਾ ਨਾਂ ਨਿਕਲ ਜਾਣਾ। ਕੁਝ ਤੇ ਸ਼ਰਮ ਹਯਾ ਕਰ ਲਓ। ਮੈਂ ਕਹਿੰਦੀ ਤੁਸੀਂ ਉਦਾਂ ਹੀ ਸੁਧਰ ਜਾਓ, ਉਦਾਂ ਹੀ ਸਾਨੂੰ ਫੁੱਲਾਂ ਵਾਂਗ ਰੱਖੋ ਬਿਨਾਂ ਲਾਲਚ ਤੋਂ, ਪਰ ਤੁਸੀਂ ਨਹੀਂ ਸੁਧਰਦੇ ਪਏ। ਮੈਨੂੰ ਲੱਗਦਾ ਕੁਝ ਕਰਕੇ ਹੀ ਹਟੋਗੇ।
ਮੈਂ ਨਾ ਸ਼ੰਮੀ ਮੰਮੀ ਨਾਲ ਗੱਲ ਕਰਦਾ ਵਾਂ ਤੇ ਤੂੰ ਪੁਲਿਸ ਨੂੰ ਫੋਨ ਨਹੀਂ ਕਰਨਾ। ਆ ਫੋਨ ਲੈ ਲਾ ਭਾਵੇਂ ਤੂੰ।
ਨਾਲੇ ਉਹ ਗੁਰਪ੍ਰੀਤ ਕਿੱਥੇ ਹੁਣ? ਉਹਨੂੰ ਲਿਆ ਸੱਦ ਕੇ ਜਰਾ। ਦੋ ਚਪੇੜਾਂ ਨੇ ਮਾਰੀਆਂ ਤੇ ਇੱਧਰ ਭੱਜੀ ਆਈ ਆ। ਆ ਇੱਧਰ ਇਹਦੇ ਭਰਾ ਕੀ ਗੁੱਲ ਖਲਾਉਣ ਡੇ ਆ। ਵੇਖੇ ਨਾ ਆਣ ਕੇ ਕੀ ਬਣਨ ਡਿਆ ਇੱਥੇ। ਕਿੱਥੇ ਗਈ ਉਹ?
ਕੀ ਪਤਾ ਕਿੱਥੇ ਚਲ ਗਈ ਆ ਉਹ।
ਰਾਜੂ, ਇਹਨੂੰ ਫੜ ਜਰਾ ਕੁ, ਫੜ ਜਰਾ ਕੁ ਹੁਣ।
ਮੰਮੀ ਜੀ, ਗੱਲ ਸੁਣੋ ਮੇਰੀ ਤੁਸੀਂ।
ਮੰਮੀ ਜੀ, ਮੈਂ ਤੁਹਾਨੂੰ ਇੰਨੀ ਗੱਲ ਕਹਿਤੀ ਜੇ, ਕਿਤੇ ਅਗਾੜੀ ਨਾ ਆ ਜਿਓ, ਮੇਰੇ ਤੋਂ ਬੁਰਾ ਕੋਈ ਨਹੀਂ ਜਣ।
ਰਾਜੂ, ਰਾਜੂ, ਇਹਨੂੰ ਕਹਿ ਆਪਾਂ ਬਹਿ ਕੇ ਗੱਲ ਕਰਦੇ।
ਮੈਂ ਕਹਿਣ ਡਿਆ ਮੇਰੀ ਗੱਲ ਸੁਣੋ, ਆਪਾਂ ਸ਼ਾਮ ਬਹਿ ਕੇ ਗੱਲ ਕਰਦੇ ਹਾਂ, ਮੈਂ ਮੰਮੀ ਨੂੰ ਬੜਾ ਸਮਝਾ ਦੂੰਗਾ, ਤੂੰ ਚਿੰਤਾ ਨਾ ਕਰ।
ਬਹਿ ਕੇ ਗੱਲ ਕਰਦੇ ਆਪਾਂ। ਹਾਂ, ਬਾਅਦ ਚ ਗੱਲ ਕਰਦੇ, ਬਾਅਦ ਚ।
ਮੰਮੀ ਨੂੰ ਤੇ ਸਮਝਾ ਦੋਗੇ, ਤੁਹਾਨੂੰ ਕੌਣ ਸਮਝਾਊਗਾ?
ਰਾਜੂ।
ਇੰਨਾ ਤੰਗ ਕਰ ਮਾਰਿਆ ਤੁਸੀਂ ਜਨਾਨੀਆਂ ਨੂੰ ਭਾਜੀ, ਇੰਨਾ ਤੰਗ ਕਰ ਮਾਰਿਆ ਵਾ, ਤੇ ਜਿੱਦਣ ਜਨਾਨੀਆਂ ਨੇ ਕੋਈ ਸਟੈਪ ਉਠਾਇਆ ਨਾ, ਤੁਸੀਂ ਲੱਭਣਾ ਨਹੀਂ ਵੀ ਤੁਸੀਂ ਜਾਣਾ ਕਿੱਧਰ ਨੂੰ ਆ। ਜੇ ਸੁਧਰ ਜਾਓਗੇ ਤੇ ਚੰਗੇ ਰਹੋਗੇ, ਇਹ ਤੁਹਾਨੂੰ ਮੈਂ ਦੱਸਤਾ ਜੇ।
ਮੈਂ ਤੈਨੂੰ ਕਹਿਣ ਤਾਂ ਡਿਆ ਵਾਂ, ਮੈਂ ਮੰਮੀ ਨੂੰ ਸਮਝਾ ਦਿੰਦਾ ਵਾਂ, ਹੋਰ ਮੈਂ ਦੱਸ ਕੀ ਕਰਾਂ? ਸਮਝਾਉਣਾ ਮੰਮੀ ਨੂੰ, ਕੋਈ ਗੱਲ ਨਹੀਂ, ਆਪਾਂ ਸ਼ਾਮ ਨੂੰ ਗੱਲ ਕਰਦੇ ਹਾਂ, ਕੋਈ ਗੱਲ ਨਹੀਂ, ਸਲਾਹ ਕਰਦੇ ਹਾਂ, ਕੋਈ ਨਹੀਂ, ਬਹਿੰਦੇ ਹਾਂ।
ਨਾਲੇ ਆਪਣੀ ਮਾਂ ਨੂੰ ਕਹੋ ਕਿ ਮੇਰਾ ਗਹਿਣਾ ਦਵੇ, ਮੇਰੀ ਭੂਆ ਦੀ ਕੁੜੀ ਦਾ ਵਿਆਹ ਹੋਣ ਡਿਆ ਵਾ, ਮੈਨੂੰ ਸਾਰਾ ਗਹਿਣਾ ਮੇਰਾ ਚਾਹੀਦਾ। ਇਹ ਤੁਹਾਨੂੰ ਮੈਂ ਦੱਸਦਾ। ਸੁਣ ਲਈ ਗੱਲ?
ਕੋਈ ਨਹੀਂ, ਕਰ ਲੈਂਦੇ ਆ। ਆਹ ਤੇਰਾ ਫੋਨ ਆਇਆ ਈ।
ਸ਼ੰਮੀ, ਸ਼ੰਮੀ, ਮੇਰੀ ਧੀ, ਆਪਾਂ ਨਾ, ਮੇਰੀ ਧੀ, ਮੇਰੀ ਗੱਲ ਸੁਣ। ਪਤਾ ਕੀ, ਆਪਾਂ ਨਾ ਬਹਿ ਕੇ ਗੱਲ ਕਰਦੇ ਹਨਾ, ਤੂੰ ਜਾ, ਬਹਿ ਕੇ ਗੱਲ ਕਰਦੇ, ਜਾ ਜਾਓ, ਬਹਿ ਕੇ ਗੱਲ ਕਰਦੇ।
ਜਿਹੜੀ ਗੱਲ ਕਰਨੀ ਹੈ ਨਾ, ਕਰ ਲਓ ਸੋਚ ਸਮਝ ਕੇ, ਨਹੀਂ ਤਾਂ ਵੇਖਿਓ ਤੁਹਾਡਾ ਬਣਾਉਂਦੀ ਕੀ ਹੁਣ ਮੈਂ। ਸ਼ਰਮ ਆਈ ਤੁਸੀਂ।
ਵੇ, ਚੰਗੇ ਭਲੇ ਫੋਨ ਖੋਹ ਲਿਆ ਇਹਦੇ ਕੋਲੋਂ, ਉਹ ਤਾਂ ਪੁਲਿਸ ਨੂੰ ਲੱਗੀ ਸੀ ਫੋਨ ਕਰਨ।
ਪੈ ਚੱਲੀ ਗੇਮ ਸਾਡੇ ਤੇ, ਸਾਡੇ ਨਾਲ ਕੀ ਬਣ ਗਿਆ ਵਾ ਦੱਸ ਹੁਣ, ਇਹ ਚੜੇਲ ਕਿੱਥੋਂ ਆ ਗਈ ਉੱਤੇ?
ਰਾਜੂ, ਹੁਣ ਸਾਨੂੰ ਬੜੇ ਧਿਆਨ ਨਾਲ ਰਹਿਣਾ ਪੈਣਾ ਹੈ। ਅੱਜ ਸਾਡੇ ਮਾਂ ਪੁੱਤਾਂ ਦੇ ਹੱਥੀਂ ਪੈ ਗਈ ਓ। ਤੇ ਕੱਲ ਨੂੰ ਜੋ ਮਰਜ਼ੀ ਕਰ ਸਕਦੀ ਹੈ, ਡਰਦੀ ਨਹੀਂ ਓਏ।
ਫਿਰ ਉਹਨੂੰ ਦੱਸੋ, ਕਿਹਾ ਤਾਂ ਹੈਗਾ ਉਹਨੂੰ ਸ਼ਾਮੀਂ ਸਲਾਹ ਕਰ ਦੂੰ, ਦੱਸ ਸ਼ਾਮੀਂ ਇਹਨੂੰ ਕੀ ਕਹਿਣਾ ਬੁਲਾ ਨੂੰ ਅਸੀਂ?
ਚੁੱਪ ਕਰ, 4-5 ਦਿਨ ਚੁੱਪ ਕੀਤਾ ਰਹਿ, ਆਪੇ ਗੱਡੀ ਲੈਣ ਤੇ ਆ ਜਾਏਗੀ। ਚੁੱਪ ਕੀਤਾ ਰਹਿ ਤੇ ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ ਕਿ ਸਾਨੂੰ ਦੋਵਾਂ ਨੂੰ ਫੜ ਕੇ ਉਹਨੇ ਭੰਨਿਆ।
ਹਾਂ, ਸਹੀ ਗੱਲ ਆ।
ਵੈਸੇ ਇੱਕ ਗੱਲ ਸੁਣ, ਭੰਨਿਆ ਤੇ ਆਪਾਂ ਹੀ ਆ, ਪਰ ਇੱਕ ਗੱਲ ਈ, ਜੇ ਆਪਾਂ 10 ਮਾਰੀਆਂ ਨਾ ਉਹਦੇ, ਤੇ ਇੱਕ ਖਾਧੀ ਜਿਹੜੀ ਹੈ ਨਾ, ਉਹ ਬੜੀ ਸ਼ਰਮ ਵਾਲੀ ਖਾਧੀ ਆਪਾਂ। ਚੱਲ।
ਇਹ ਤਾਂ ਗੱਲ ਸਹੀ ਹੈ, ਮਾਰੀਆਂ ਨਹੀਂ ਗਿਣੀਆਂ ਜਾਂਦੀਆਂ, ਜਿਹੜੀ ਅਚਾਨਕ ਪੈ ਜਾਂਦੀ ਹੈ ਨਾ।
ਚੱਲ, ਚੱਲ, ਮੇਰਾ ਗੋਡਾ ਦੁਖਣ ਲੱਗ ਪਿਆ।
ਉਹ ਰੌਲਾ ਚੱਲ ਆ ਜਾਓ।
ਚੱਲ ਆ ਜਾ।
ਤੁਹਾਨੂੰ ਮੈਂ ਦਵਾਈ ਦਵਾ ਕੇ ਟਿਊਬ ਪਈ ਬਾਹਰ, ਤੁਹਾਡੇ ਹੱਥ ਤੇ ਲਾਉਣਾ।
ਆ ਜਾ, ਆ ਜਾ। ਮਲ ਦੇ, ਮਲ ਦੇ, ਮਲ ਦੇ।
ਆ ਜਾਓ।
ਹੱਥ ਹੁੰਦੀ ਕਿਸੇ ਚੀਜ਼ ਦੀ। ਐਡੇ ਕਲੈਣੇ ਕਿਤੇ ਕਿੱਥੇ ਮੱਥੇ ਲੱਗ ਗਏ ਸਾਡੇ।
ਸ਼ੰਮੀ, ਚੰਗਾ ਹੋਇਆ ਤੂੰ ਟਾਈਮ ਨਾਲ ਆ ਗਈ। ਅੱਜ ਤੇ ਇਹਨਾਂ ਨੇ ਮੈਨੂੰ ਮਾਰ ਹੀ ਦੇਣਾ ਸੀ। ਤੈਨੂੰ ਪਤਾ ਫਰਨੈਲ ਫੜੀ ਸੀ ਹੱਥ 'ਚ।
ਇਹਨਾਂ ਨੂੰ ਪਿਆ ਦੇਣੀ ਸੀ। ਮਾੜੀ ਲਿੱਸੀ ਹੈ ਕਿਸੇ ਪਾਸਿਓਂ? ਉਹ ਮੂੰਹ ਖੋਲ ਕੇ ਨਾ ਤੇ ਬੋਤਲ ਇਹਨਾਂ ਦੇ ਮੂੰਹ 'ਚ ਪਾ ਦੇਣੀ ਸੀ। ਇਹਨਾਂ ਨੇ ਤਾਂ ਫਾਇਦਾ ਉਠਾਇਆ ਕਿ ਸ਼ੰਮੀ 2 ਮਿੰਟ ਗਈ ਹੈ ਤਾਈ ਵੱਲ ਤੇ ਅਸੀਂ ਫਾਇਦਾ ਉਠਾਈਏ। ਨਾ ਮੈਂ ਟਾਈਮ ਨਾਲ ਆਉਂਦੀ, ਇਹਨਾਂ ਨੇ ਤਾਂ ਤੈਨੂੰ ਮਾਰ ਮੁਕਾਉਣਾ ਸੀ। ਕੁਝ ਨਾ ਕੁਝ ਘੋਲ ਕੇ ਤੈਨੂੰ ਪਿਆਇਆ ਲੈ।
ਸ਼ੰਮੀ, ਜੋ ਅੱਜ ਤੱਕ ਮੈਂ ਨਹੀਂ ਨਾ ਕਰ ਸਕੀ, ਤੂੰ ਆਣ ਕੇ ਕਰਤਾ। ਹੁਣ ਇਹਨਾਂ ਨੂੰ ਇਦਾਂ ਹੀ ਸਬਕ ਸਿਖਾਉਣਾ ਪੈਣਾ ਵਾ। ਇਦਾਂ ਨਹੀਂ ਇਹਨਾਂ ਨੇ ਹਟਣਾ। ਅੱਜ ਫਿਰ ਵੀ ਵੇਖ ਲੈ, ਡਰੇ ਹੀ ਥੋੜੇ ਜਿਹੇ।
ਦੀਦੀ,
ਮੈਂ ਤਾਂ ਇਦਾਂ ਹੀ ਇਹਨਾਂ ਤੋਂ ਡਰ ਕੇ ਚੁੱਪ ਕੀਤੀ ਰਹਿੰਦੀ ਸੀ।
ਤੂੰ ਬਿਲਕੁਲ ਨਾ ਘਬਰਾ, ਮੈਂ ਹਮੇਸ਼ਾ ਤੇਰੇ ਨਾਲ ਹਾਂ। ਆਪਾਂ ਦੋਨਾਂ ਨੇ ਰਲ ਕੇ ਇਹ ਘਰ ਸੁਧਾਰਨਾ ਹੀ ਸੁਧਾਰਨਾ ਵਾ। ਇਹਨੂੰ ਮਾਤਾ ਨੂੰ ਪੋਚੇ ਨਾ ਨਾ ਲਵਾਏ ਮੈਂ, ਥੱਲੇ ਬਹਿ ਬਹਿ ਪੋਚੇ ਤੇ ਝਾੜੂ ਲਾਊਗੀ ਤੇ ਮੇਰਾ ਨਾਂ ਵਟਾ ਦੀਂ। ਹਾਂ, ਜਿਹੜਾ ਤੇਰਾ ਘਰ ਵਾਲਾ ਹੈ ਨਾ, ਕੰਨ 'ਚ ਪਾਇਆ ਨਾ ਰੜਕੂਗਾ। ਤੇ ਦੂਜਾ ਤੇ ਉਦਾਂ ਹੀ ਪਤਾ ਨਹੀਂ ਉਹਦੀ ਦੱਸ ਧੁੱਖ ਨਹੀਂ ਵੀ ਉਹ ਗਿਆ ਕਿੱਥੇ ਆ। ਉਹ ਤੇ ਇਹਨਾਂ ਸਾਰਿਆਂ ਤੋਂ ਡਰਪੋਕ ਆ, ਜਿਹੜਾ ਲੁੱਕ ਕੇ ਬੈਠਾ ਕਿਤੇ, ਆਉਣ ਹੀ ਨਹੀਂ ਡਿਆ। ਇਹ ਤੇ ਫੇਰ ਦਲੇਰ ਹੀ ਮੁਕਾਬਲਾ ਕਰਨ ਡੇ ਜਿਹੜੇ ਸਾਡੇ।
ਇਹ ਵੀ ਮਾਂ ਦੇ ਮਗਰ ਲੱਗ ਕੇ ਹੀ ਦਲੇਰ ਆ। ਵੇਖਿਆ ਕਿੱਡੀ ਛੇਤੀ ਡਰ ਕੇ ਆਈ।
ਦੀਦੀ, ਅੱਜ ਇਹਨਾਂ ਨੇ ਫੋਨ ਖੋਹ ਲਿਆ, ਨਹੀਂ ਤੇ 2 ਮਿੰਟ 'ਚ ਇਹਨਾਂ ਨੂੰ ਮੈਂ ਉਹ ਮਜ਼ਾ ਚਖਾਉਣਾ ਸੀ ਨਾ। ਮੈਂ ਬਸ ਇੱਕੋ ਗੱਲ ਸੋਚਦੀ ਸੀ ਕਿ ਘਰ ਦਾ ਨਾਂ ਨਾ ਰੋਸ਼ਨ ਹੋਵੇ, ਲੋਕੀ ਬਾਹਰ ਇਹ ਨਾ ਕਹਿਣ ਕਿ ਥਾਣਿਓਂ ਠਪਾਣੀ ਹੋਈਆਂ ਵਾ ਨੌਵਾਂ ਵੀ ਤੇ ਘਰ ਦੇ ਵੀ ਸਾਰੇ। ਕਿਉਂਕਿ ਮੈਂ ਸਹੁੰ ਖਾਧੀ ਆ, ਵਸਣਾ ਤੇ ਮੈਂ ਇਸੇ ਘਰ 'ਚ ਹੀ ਵਸਣਾ ਆ। ਜੇ ਕੱਢਣਾ ਆ ਨਾ ਤੇ ਮੈਂ ਇਹਨਾਂ ਨੂੰ ਕੱਢੂੰਗੀ। ਅਸੀਂ ਕਿਤੇ ਨਹੀਂ ਜਾਣਾ ਦੀਦੀ, ਇਹ ਸਾਡਾ ਘਰ ਆ, ਆਪਾਂ ਘਰ ਨਹੀਂ ਛੱਡਣਾ। ਬੜੀਆਂ ਕੁੜੀਆਂ ਇਹਨਾਂ ਚੀਜ਼ਾਂ ਤੋਂ ਨਿਰਾਸ਼ ਹੋ ਕੇ, ਦੁਖੀ ਹੋ ਕੇ ਘਰ ਛੱਡ ਦਿੰਦੀਆਂ ਵਾਂ। ਤੁਹਾਨੂੰ ਪਤਾ, ਉਹਨਾਂ ਵਿਚਾਰੀਆਂ ਦਾ ਘਰ ਸਾਰੀ ਉਮਰ ਨਹੀਂ ਬਣ ਪਾਉਂਦਾ। ਉਹ ਦਰ ਦਰ ਦੇ ਧੱਕੇ ਖਾਂਦੀਆਂ ਫਿਰਦੀਆਂ ਵਾ। ਕਦੀ ਭਰਾ ਭਰਜਾਈਆਂ ਦੇ ਬੂਹੇ ਜਾ ਜਾ ਕੇ ਬਹਿ ਜਾਂਦੀਆਂ ਨੇ ਤੇ ਕਦੀ ਵਿਚਾਰੀਆਂ ਕੱਲੀਆਂ ਸਿਰ ਸੜਾਉਂਦੀਆਂ ਫਿਰਦੀਆਂ ਵਾ। ਉਹਨਾਂ ਨਾਲ ਬਾਅਦ ਚ ਕੋਈ ਵਿਆਹ ਵੀ ਨਹੀਂ ਕਰਾਉਂਦਾ। ਜੇ ਕੋਈ ਰਿਸ਼ਤਾ ਮਿਲਦਾ ਹੈ ਤੇ ਉਹੋ ਜਿਹਾ ਮਿਲਦਾ ਵਾ ਜਿਹਨੂੰ ਕਿਤੇ ਨਹੀਂ ਢੋਈ, ਨਾ ਅੱਗੇ ਜ਼ਬਾਨ ਖੋਲਣ ਜੋਗੀਆਂ ਕਿਸੇ ਦੇ। ਅਗਲੇ ਕਹਿੰਦੇ ਆ, ਪਿੱਛੋਂ ਛੱਡ ਕੇ ਆਈ ਆ, ਗਾਂਹ ਬੋਲ, ਕਿੱਦਾਂ ਬੋਲਣਾ ਵਾ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉੱਥੇ ਕੁੜੀ ਗਲਤ ਸੀ ਕਿ ਮੁੰਡਾ ਗਲਤ ਸੀ। ਜਿਹੜਾ ਮਰਜ਼ੀ ਗਲਤ ਹੋਵੇ ਦੀਦੀ, ਪਰ ਹਮੇਸ਼ਾ ਕੁੜੀ ਨੂੰ ਤਾਨੇ ਦਿੱਤੇ ਜਾਂਦੇ ਆ ਕਿ ਤੂੰ ਗਲਤ ਸੀ ਤਾਂ ਤੂੰ ਘਰ ਛੱਡ ਕੇ ਆਈ ਆ। ਕੋਈ ਇਹ ਨਹੀਂ ਸਮਝਦਾ ਕਿ ਇੱਕ ਧੀ ਦੁਖੀ ਹੋ ਸਕਦੀ ਆ, ਉਹ ਤਾਂ ਘਰ ਛੱਡ ਕੇ ਆ ਸਕਦੀ ਆ। ਇਸ ਕਰਕੇ ਮੈਂ ਘਰ ਨਹੀਂ ਛੱਡਣਾ ਤੇ ਨਾ ਤੈਨੂੰ ਛੱਡਣ ਦੇਣਾ ਦੀਦੀ, ਆਪਾਂ ਇੱਥੇ ਹੀ ਰਹਿਣਾ ਈ।
ਲੈ ਸ਼ੰਮੀ, ਇੰਨੇ ਚਿਰ ਦੀ ਮੈਂ ਇੱਥੇ ਕਿਉਂ ਵਸੀ ਆ? ਐਸੇ ਕਰਕੇ ਹੀ ਨਾ ਕਿ ਉੱਥੇ ਮੈਨੂੰ ਨਾ ਧੱਬਾ ਨਾ ਲੱਗ ਜੇ ਕਿ ਇਹ ਕੁੜੀ ਪਤਾ ਨਹੀਂ ਕਿੱਦਾਂ ਘਰ ਛੱਡ ਕੇ ਆ ਗਈ ਆ, ਕੀ ਪਤਾ ਇਹਦੇ 'ਚ ਹੀ ਕਮੀ ਹੋਣੀ ਆ ਕੋਈ।
ਸ਼ੁਕਰ ਕਰੋ ਉਹਨੇ ਮੇਰੇ ਹੱਥੋਂ ਫੋਨ ਖੋਹ ਲਿਆ। ਮੇਰਾ ਪਤਾ ਕੀ ਇਰਾਦਾ ਸੀ ਹੁਣ? ਚੁੱਕ ਕੇ ਕੰਧ ਨਾਲ ਮੱਥਾ ਮਾਰਨਾ ਸੀ ਮਦਾ ਤੇਰੇ ਘਰ ਵਾਲੇ ਦਾ। ਇੱਕ ਵਾਰੀ ਰੋਬੜਾ ਪੈਂਦਾ ਨਾ ਮੱਥੇ ਤੇ, ਤੇ ਬਾਹਰ ਲੋਕੀ ਪੁੱਛਦੇ ਕਿ ਹੋਇਆ ਕੀ ਆ, ਤੇ ਦੱਸਦਾ ਕਿ ਜਨਾਨੀਆਂ ਕੋਲੋਂ ਕੁੱਟ ਖਾਧੀ ਆ। ਇਹਨੂੰ ਸ਼ਰਮ ਆਉਂਦੀ ਮਾਸਾ ਕਿ ਮੈਂ ਕੀ ਕੀਤਾ ਵਾ। ਉਹ ਤੇ ਚੰਗਾ ਹੋਇਆ ਕਿ ਇਹਨੇ ਫੋਨ ਖੋਹ ਲਿਆ ਮੇਰੇ ਕੋਲ ਤੇ ਪਰੇ ਚਲ ਗਿਆ।
ਤੂੰ ਬਹੁਤ ਵਧੀਆ ਕੀਤਾ ਸ਼ੰਮੀ ਅੱਜ। ਇਹਨਾਂ ਨੂੰ ਨਾ ਹੁਣ ਥੋੜਾ ਬਹੁਤ ਡਰ ਹੋਊਗਾ ਨਾ ਕਿ ਇਹ ਪਤਾ ਨਹੀਂ ਕੀ ਕਰ ਸਕਦੀਆਂ ਵਾ।
ਇੱਕ ਪਾਸੇ ਮੈਂ ਤਾਈ ਜੀ ਹੁਣਾਂ ਕੋਲ ਦੁਖੀ ਹੋ ਕੇ ਆਈ, ਦੂਜੇ ਪਾਸੇ ਆਹ ਸਭ ਕੁਝ ਵੇਖ ਲਿਆ ਆਉਂਦੇ ਆ। ਚਲੋ ਕੋਈ ਨਹੀਂ ਦੀਦੀ, ਤੁਸੀਂ ਹੌਸਲਾ ਰੱਖੋ, ਕੁਝ ਨਹੀਂ ਹੁੰਦਾ। ਆਪਾਂ ਦੋਨੇ ਰਲ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ। ਇਹਨੂੰ ਬੁੱਢੜੀ ਨੂੰ ਤੇ ਵੇਖਿਓ ਮੈਂ ਮਜ਼ਾ ਚਖਾਉਂਦੀ। ਹਜੇ ਵੇਖੀ ਜਾਓ ਮੈਂ ਇਹਦੇ ਨਾਲ ਕੀ ਕੀ ਕਰਦੀ ਆ। ਨਾਲੇ ਉਹ ਕਿੱਥੇ ਗਈ ਹੈ ਗੁਰਪ੍ਰੀਤ?
ਪਤਾ ਨਹੀਂ ਕਿੱਥੇ ਨਿਕਲ ਗਈ ਆ ਸਵੇਰ ਦੀ।
ਗਈ ਹੋਣੀ ਆਂਢ ਗੁਆਂਢ।
ਮੌਕਾ ਹੀ ਲੱਗਾ ਨਾ, ਉਹ ਵੀ ਨਹੀਂ ਹੈਗੀ ਸੀ, ਤੂੰ ਵੀ ਚਲ ਗਈ ਤੇ ਮੇਰੇ ਦੁਆਲੇ ਦੋਵੇਂ ਹੀ ਹੋ ਗਏ।
ਬਸ ਇਹੋ ਤੇ ਇਹਨਾਂ ਨੇ ਵੇਖਿਆ ਵਾ। ਗਈ ਹੋਣੀ ਆਂਢ ਗੁਆਂਢ, ਗੱਲਾਂ ਮਾਰਦੀ ਹੋਣੀ ਐ। ਮੇਰਾ ਭਰਾ ਇੱਕ ਡੀਐਸਪੀ ਆ ਤੇ ਇੱਕ ਇੰਸਪੈਕਟਰ ਆ, ਤੇ ਮੇਰੀ ਮਾਂ, ਮੇਰੀ ਮਾਂ ਤੇ ਐਲਜ਼ਾਬੈਥ ਹੈ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਕੌਡੀ ਦੀ ਔਕਾਤ ਨਹੀਂ ਇਹਨਾਂ ਦੀ ਵੀ ਘਰ ਸੌਦਾ ਸੁੱਟ ਸਕੀਏ।
ਹੁਣ ਬੋਲਦੇ ਕਿਉਂ ਨਹੀਂ ਪਏ? ਮੈਂ ਥੋੜਾ ਜਿਹਾ ਬਾਹਰ ਕੀ ਕੱਲ ਚਲ ਗਈ, ਪਿੱਛੋਂ ਕੀ ਇਹਨੇ ਪੰਗਾ ਪਾਤਾ ਛੋਟੀ ਨੇ?
ਇਹੋ ਤੇ ਪੰਗਾ ਪਾਣ ਡਈ, ਕੱਲ ਮੇਰੇ ਹੱਥੀਂ ਪੈ ਗਈ ਆ ਉਹ।
ਹੱਥੀਂ? ਉਹਦੀ ਇੰਨੀ ਜੁਰਤ ਹੋ ਗਈ?
ਤੇ ਹੋਰ ਕੀ, ਦਿਨੋਂ ਦਿਨ ਉਹਦੀ ਜੁਰਤ ਤਾਂ ਵੱਧਦੀ
ਤੁਹਾਡੇ ਕੋਲੋਂ ਫੜਿਆ ਨਹੀਂ ਗਿਆ? ਤੁਹਾਡੀ ਹਿੰਮਤ ਕਿੱਥੇ ਸੀ? ਉਂਝ ਤੇ ਤੁਸੀਂ ਬੜੇ ਸ਼ੇਰ ਬਣੇ ਫਿਰਦੇ ਹੋ।
ਨਹੀਂ, ਜਿੰਨੇ ਜੋਗੀ ਹੈਗੀ ਸੀ ਮੈਂ ਭੰਨਿਆ, ਉਹਨੇ ਤੇ ਮੇਰੇ ਮੋਢੇ ਸੇਕ ਤੇ ਸੁੱਕੜੀ ਜਿਹੀ ਨੇ।
ਫੜ ਕੇ ਘੁਮਾਣੀ ਸੀ ਉਹਦੀ ਗੁੱਤੜੀ।
ਤੈਨੂੰ ਤਾਂ ਮੈਂ ਆਵਾਜ਼ਾਂ ਮਾਰਦੀ ਰਹਿ ਗਈ।
ਆਵਾਜ਼ਾਂ ਮਾਰਦੀ ਮੈਂ।
ਉਹ ਇਸੇ ਚੱਕਰ 'ਚ ਗੁਰਪ੍ਰੀਤ ਮੰਮੀ ਦੇ ਆਹ ਹੱਥ ਤੇ ਸੱਟ ਲੱਗ ਗਈ।
ਆ ਵੇਲਾ ਹੱਥ
ਮੋਚ ਆ ਗਈ ਇਹਦੇ ਹੱਥ ਦੇ ਵਿੱਚ।
ਲੋ, ਇਹਨੂੰ ਮੈਂ ਸੈੱਟ ਕਰਦੀ ਹਾਂ, ਨਿਕੜੀ ਦੀ ਤੇ।
ਮੈਂ ਉਹਨੂੰ ਜਾ ਕੇ ਕੀ ਕਵਾਂ ਮਲਣ ਵਾਲੇ ਨੂੰ ਕਿ ਮੈਂ ਨੂੰਹ ਕੋਲੋਂ ਛਿੱਤਰ ਖਾਧੇ ਆ?
ਹੋਰ ਕੀ, ਖਾਂਦੇ ਹੋ ਤੇ ਤਾਂ ਹੀ ਨਾ, ਤੁਹਾਡੇ ਕੋਲ ਤਾਂ ਕੁਛ ਹੁੰਦਾ ਨਹੀਂ, ਆਪ ਸੱਟਾਂ ਲਵਾ ਲਈਆਂ।
ਉਹ ਜਨਾਨੀ ਸੀ, ਮੈਂ ਉਹਨਾਂ ਨੇ ਹੱਥ ਨਹੀਂ ਚੁੱਕਿਆ ਸ਼ੰਮੀ ਨੇ, ਨਹੀਂ ਤਾਂ ਮੈਂ ਤਾਂ ਉਹਨੂੰ ਸਿੱਧਿਆ ਕਰ ਦੇਣਾ ਸੀ।
ਜਨਾਨੀ ਸਿੱਧਾ ਕਰਨਾ ਸੀ, ਕਰੋ ਉਹਨੂੰ ਸਿੱਧਾ, ਨਹੀਂ ਤੇ ਮੈਂ ਕਰਦੀ ਉਹਨੂੰ। ਮੈਂ ਆਈ ਹੋਈ ਨਾ, ਹੁਣ ਇਹਨੂੰ ਸੈੱਟ ਕਰਕੇ ਜਾਵਾਂਗੀ।
ਇਹ ਤੇਰੇ ਕੋਲ ਹੀ ਸੈੱਟ ਹੋਣੀ ਓ, ਮੇਰੇ ਤੋਂ ਹੁਣ ਹੱਥੋਂ ਬਾਜੀ ਜਾਂਦੀ ਆਣ ਡਈ ਉਹ ਨਜ਼ਰ ਮੈਨੂੰ।
ਬਾਜੀ ਐਵੇਂ ਜਾਣ ਦੇਵਾਂਗੇ ਆਪਾਂ ਹੱਥੋਂ? ਵੇਖਣਾ ਇਹਨੂੰ ਮੈਂ ਕਿਵੇਂ ਸੈੱਟ ਕਰਦੀ ਨਿਕੜੀ ਨੂੰ। ਨਾਲੇ ਵੱਡੀ ਵੀ ਇਹਨੂੰ ਵੇਖ ਕੇ ਹੱਲਾਸ਼ੇਰੀ 'ਚ ਹੀ ਰਹਿੰਦੀ ਹੁਣ।
ਬਸ ਇਹੋ ਗੱਲ ਈ ਓ, ਵੱਡੀ ਵੇਖ ਕੇ ਨਾ ਹੱਲਾਸ਼ੇਰੀ 'ਚ ਆ ਗਈ ਐ, ਰਹਿੰਦੀ ਨਹੀਂ, ਆ ਗਈ ਓ।
ਹਾਂ, ਆ ਗਈ ਐ।
ਉਹ ਕੱਲ ਰਾਜੂ ਦੇ ਅੱਗੇ ਉਹ ਬੋਲੀ ਬਥੇਰਾ।
ਬੜਾ ਬੋਲੀ ਕੱਲ।
ਉਹ ਕਹਿੰਦੀ ਲਾ
ਬੜਾ ਗੁੱਸਾ ਚੜ੍ਹਿਆ ਸੀ ਉਹਦੇ ਤੇ। ਆਪਣੇ ਵਾਲੇ ਤੇ ਮੈਂ ਠੋਕ ਦਿੱਤੀਆਂ ਤੇ ਹੁਣ ਉਹਦੇ ਮੈਂ ਕਿੱਦਾਂ ਠੋਕਾਂ?
ਕਿਉਂ?
ਉਹਨੂੰ ਮੰਮੀ ਨੇ ਫੜ ਲਿਆ।
ਆਹੋ, ਤੇ ਉਹਨੂੰ ਥੋੜੀ ਠੋਕ ਸਕਦੇ, ਫਿਰ ਤੇ ਅਮਨ ਭਾਈ ਨੇ ਤੁਹਾਨੂੰ ਹੀ ਬੋਲਣਾ ਹੈ। ਹਾਂ। ਹੋਰ ਕੀ, ਫਿਰ ਇੰਜ ਚੰਗਾ ਵੀ ਨਹੀਂ ਲੱਗਦਾ, ਦੂਜੇ ਦੀ ਵਹੁਟੀ ਤੇ ਸਾਡਾ ਥੋੜੀ ਬਣਦਾ। ਪਰ ਮੰਮੀ ਤੇ ਕਹਿ ਸਕਦੇ ਆ ਨਾ, ਤੁਸੀਂ ਉਹਨੂੰ ਕਰੋ, ਨਹੀਂ ਤੇ ਮੈਂ ਅੱਜ ਹੁਣ ਆ ਗਈ, ਹੁਣ ਮੈਂ ਉਹਨੂੰ ਸੈੱਟ
ਕਹਿਣ ਤੇ ਡਿਆ, ਮੰਮੀ ਨੇ ਉਹਦੀ ਗੁੱਤੜੀ ਘੁਮਾਈ ਆ, ਮੰਮੀ ਦੇ ਸਗੋਂ ਮੋਚ ਆ ਗਈ ਹੱਥ ਤੇ, ਤੈਨੂੰ ਬਾਰ-ਬਾਰ ਦੱਸਣ ਤੇ ਡਏ ਆ, ਮੰਮੀ ਹੋਰ ਕੀ ਕਰੇ, ਮੰਮੀ ਦੇ ਹੇਠ ਉੱਤੇ ਹੋਈ ਉਹਦੇ ਨਾਲ। ਪਰ ਉਹਨੇ
ਮੰਮੀ ਦੇ ਹੱਥੋਂ ਨਿਕਲ ਗਈ ਹੁਣ, ਸਹੀ ਗੱਲ ਕਹਾਂ, ਮੰਮੀ ਦੇ ਹੱਥੋਂ ਨਿਕਲ ਗਈ।
ਪੇਸ਼ ਹੀ ਨਹੀਂ ਜਾਣ ਦਿੱਤੀ ਉਹਨੇ।
ਗੁਰਪ੍ਰੀਤ, ਤੂੰ ਆਪਣੀ ਮਾਂ ਨੂੰ ਹੀ ਗਲਤ ਕਹੀ ਜਾਂਦੀ ਆ।
ਉਹ ਤੁਹਾਡੇ ਕਾਬੂ ਨਹੀਂ ਆਂਦੀ ਤੇ ਹੁਣ ਸਿੱਧਾ ਮੰਨ ਲਓ ਨਾ, ਤੁਹਾਡੇ ਕਾਬੂ ਨਹੀਂ ਉਹਨੇ ਆਣਾ।
ਹੁਣ ਮੈਂ ਉਹਨੂੰ ਕਾਬੂ ਕਰਦੀ, ਜਿੰਨੇ ਦਿਨ ਮੈਂ ਇੱਥੇ ਹੈਗੀ ਨਾ, ਉਹਨੂੰ ਵੇਖਣਾ ਕਿਵੇਂ ਸੈੱਟ ਕਰਦੀ।
ਤੇ ਫਿਰ ਇੱਥੇ ਬੈਠੀ ਕੀ ਕਰਨ ਡਈ ਆ? ਜਾ, ਜਾ ਕੇ ਗੁੱਤੜੀ ਘੁਮਾ।
ਹੈਗੀ ਕਿੱਥੇ ਆ? ਮੈਂ ਵੇਖਾਂ ਮੇਰੇ ਤੇ ਸੀਨੇ ਅੱਗ ਬਲਦੀ ਪਈ ਹੈ ਕਿ ਮੇਰੀ ਮਾਂ ਤੇ ਹੱਥ ਚੁੱਕਣ ਵਾਲੀ ਹੁੰਦੀ ਕੌਣ ਹੈ?
ਉੱਥੇ ਹੀ ਆ, ਵੇਖ, ਵੇਖ। ਤੇ ਅੱਗ ਤੇਰੀ ਤਦ ਹੀ ਠੰਡੀ ਹੋਣੀ ਆ, ਜਿੰਨਾ ਚਿਰ ਤੂੰ ਉਹਨੂੰ ਚਾਰ ਨਾ ਸੁਣਾ ਲਵੇ। ਜਾ ਮੇਰੀ ਧੀ।
ਮਰੋੜਦਾ ਮੈਂ ਉਹਦੀ ਗੁੱਤੜੀ ਫੇਰ ਨਾ।
ਜੋ ਮਰਜ਼ੀ ਕਰ, ਜਾ, ਜਾ।
ਆਹੋ।
ਮੇਰੀ ਗੱਲ ਸੁਣ।
ਅਮਨ ਭਾਈ ਨੂੰ ਸਾਂਭ ਲੈਣਾ ਫਿਰ ਆਪੇ।
ਉਹ ਅਮਨ ਨੂੰ ਛੱਡ ਪਰਾਂ, ਮੈਂ ਆਪੇ ਹੀ ਸਾਂਭ ਲੂੰਗੀ। ਮੇਰੀ ਗੱਲ ਸੁਣ, ਜੇ ਮੈਂ ਕਿਤੇ ਮਾੜੀ ਮੋਟੀ ਤੇਰੀ ਗਲਤੀ ਕੱਢਾਂ ਨਾ, ਤੇ ਤੂੰ ਹਟੀ ਨਾ, ਮੈਂ ਤੈਨੂੰ ਕਹਿਣਾ ਰੁਕ ਜਾ। ਕਿਉਂ?
ਸਹੀ ਗੱਲ ਹੈ।
ਸਾਡੇ ਵੱਲੋਂ ਤੈਨੂੰ ਪੂਰੀ ਸਪੋਰਟ ਹੈਗੀ ਉਹ ਹੱਲਾਸ਼ੇਰੀ।
ਪਰ ਤੂੰ ਰੁਕਣਾ ਨਹੀਂ ਆ।
ਮੈਂ ਰੁਕਣ ਵਾਲੀ ਹੈਗੀ ਆ, ਤੁਹਾਨੂੰ ਪਤਾ ਨਹੀਂ ਮੇਰੇ ਸੁਭਾਅ ਦਾ।
ਬਸ।
ਆਹੋ।
ਮਾੜਾ ਮੋਟਾ ਤੇ ਪੁੱਤ ਸਾਨੂੰ ਕਹਿਣਾ ਪੈਣਾ।
ਉਹ ਕਹਿਣਾ ਹੀ ਪੈਣਾ ਤੁਹਾਨੂੰ।
ਗੁਰਪ੍ਰੀਤ ਛੱਡ ਦੇ, ਆਹੋ। ਪਰ ਤੂੰ ਛੱਡਣਾ ਨਹੀਂ।
ਮੈਂ ਛੱਡਣਾ ਵੀ ਨਹੀਂ ਇਹਨੂੰ।
ਬਸ, ਜਿਹੜੀ ਬਸ।
ਚੌਧਰ ਬਣੀ ਫਿਰਦੀ ਹੈ।
ਜਾ, ਜਾ। ਆਹੋ। ਰਾਜੂ।
ਮੇਰੀ ਮਾਂ ਤੇ ਹੱਥ ਚੁੱਕੇਗੀ, ਹੁੰਦੀ ਕੌਣ? ਮੈਂ ਆਈ ਮੰਮੀ, ਜਰਾ ਵੇਖਾਂ ਰੱਖਿਆ।
ਇਹਨੇ ਉਹਦੇ ਕੋਲ ਸੈੱਟ ਹੋਣਾ ਹੈ।
ਹਾਂ।
ਚੱਲ, ਜਾਣ ਦੇ, ਜਾਣ ਦੇ।
ਕੀ ਕਰਨ ਡਈ?
ਕੁਛ ਨਹੀਂ ਸ਼ੰਮੀ, ਕੀ ਹੋ ਗਿਆ ਵਾ?
ਕੁਝ ਨਹੀਂ, ਉਹ ਠੇਡਾ ਜਿਹਾ ਲੱਗ ਗਿਆ ਸੀ ਪੈਰ ਨੂੰ।
ਇੰਨੀ ਉਦਾਸ ਜੀ ਕਿਉਂ ਆ? ਨਾ ਟੈਨਸ਼ਨ ਨਾ ਲੈ ਤੂੰ। ਇਹਨਾਂ ਨੇ ਤੇ ਆਹੀ ਕੁਛ ਹੀ ਕਰਦੇ ਰਹਿਣਾ ਵਾ। ਏਦਾਂ ਤੇ ਆਪਾਂ ਟੈਨਸ਼ਨ ਲੈ ਲੈ ਕੇ ਹੀ ਮਰ ਜਾਂਗੇ, ਇਹਨਾਂ ਨੂੰ ਕੋਈ ਅਸਰ ਨਹੀਂ ਹੋਣਾ। ਅੱਛਾ, ਮੈਨੂੰ ਇੱਕ ਗੱਲ ਦੱਸ, ਤੂੰ ਕੱਲ ਤਾਈ ਜੀ ਕੋਲ ਗਈ, ਕੀ ਹੋਇਆ ਉਧਰ?
ਉਧਰ ਵੀ ਦੀਦੀ ਬੜਾ ਕੰਮ ਖਰਾਬ ਹੋਣ ਡਿਆ ਵਾ। ਤਾਈ ਜੀ ਵੱਲ ਗਈ, ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਗਏ ਸੀ ਘਰ, ਸਾਹਿਲ ਜਾਂ ਤੁਸੀਂ ਤਾਈ ਜੀ ਗਏ ਸੀ? ਸਾਫ਼ ਹੀ ਮੁੱਕਰ ਗਏ ਤਾਈ ਜੀ। ਕਹਿੰਦੇ ਨਾ ਨਾ, ਮੈਂ ਤੇ ਕਦੀ ਵੀ ਨਹੀਂ ਗਈ ਤੇਰੇ ਘਰ, ਤੇ ਨਾਲੇ ਤੈਨੂੰ ਪੁੱਛੇ ਤੋਂ ਬਿਨਾਂ ਮੈਂ ਕਿੱਦਾਂ ਜਾ ਸਕਦੀ ਆ? ਮੈਂ ਕਿਹਾ ਉਦੋਂ ਤੁਸੀਂ ਕਹਿਣ ਡਏ ਵੀ ਸਾਹਿਲ ਨੇ ਜਾਣਾ ਵਾ। ਕਹਿੰਦੇ ਨਾ, ਸਾਹਿਲ ਵੀ ਨਹੀਂ ਗਿਆ। ਤੇ ਮੈਂ ਫਿਰ ਕਿਹਾ, ਮੈਂ ਕਿਹਾ ਮੰਮੀ ਜੀ ਹੁਣਾਂ ਨੂੰ ਇਹ ਗੱਲ ਦਾ ਪਤਾ ਲੱਗਾ ਵਾ ਤੇ ਫਿਰ ਉਹ ਕਿੱਥੋਂ ਲੱਗਾ ਵਾ? ਕਹਿੰਦੀ ਮੈਨੂੰ ਕੀ ਪਤਾ ਕਿੱਥੋਂ ਲੱਗਾ ਵਾ, ਤੁਹਾਨੂੰ ਪਤਾ ਹੋਊਗਾ, ਉਹਨਾਂ ਦਾ ਤੇ ਹੁਣ ਧਿਆਨ ਹੀ ਤੁਹਾਡੀ ਪ੍ਰਾਪਰਟੀ ਤੇ ਆ, ਤੇ ਏਦਾਂ ਕਰਦੇ ਹੀ ਹੁੰਦੇ ਆ ਜਵਾਈ, ਲਾ ਲਿਆ ਹੋਊਗਾ ਕਿਤੋਂ ਪਤਾ। ਤੇ ਫਿਰ ਦੀਦੀ ਮੈਂ ਉੱਥੋਂ ਤੁਰਨ ਲੱਗੀ ਤੇ ਮੇਰਾ ਮੋਬਾਈਲ ਉੱਥੇ ਰਹਿ ਗਿਆ ਟੇਬਲ ਤੇ। ਟੇਬਲ ਤੇ ਰਹਿ ਗਿਆ ਤੇ ਮੈਂ ਮੋਬਾਈਲ ਲੈਣ ਫੇਰ ਵਾਪਸ ਆਈ ਤੇ ਉਸੇ ਵੇਲੇ ਫੋਨ ਲਾਤਾ ਮੰਮੀ ਨੂੰ ਤੇ ਮੰਮੀ ਨਾਲ ਗੱਲਾਂ ਕਰਨ ਡਈ।
ਸਾਡੀ ਮੰਮੀ?
ਹਾਂ, ਚੁਗਲੀਆਂ ਕਰਨ ਡਈਆਂ ਦੋਵੇਂ ਜਣੀਆਂ। ਆਂਦੀ ਆਈ ਸੀ ਪਤਾ ਲਾਉਣ ਇਹ ਤੇ ਪੁੱਛਣ ਡਈ ਸੀ। ਮੈਂ ਕਿਹਾ ਨਾ, ਮੇਰੀ ਤੇ ਜਸਬੀਰ ਨਾਲ ਗੱਲ ਹੀ ਨਹੀਂ ਹੁੰਦੀ, ਮੈਂ ਤੇ ਕੁਝ ਵੀ ਨਹੀਂ ਕਿਹਾ ਉਹਨੂੰ, ਤੇ ਮੇਰੇ ਤੇ ਸ਼ੱਕ ਕਰਨ ਡਈ, ਮੈਂ ਤੇ ਸਾਫ਼ ਹੀ ਮੁੱਕਰ ਗਈ ਹਾਂ। ਤੁਸੀਂ ਟੈਨਸ਼ਨ ਨਾ ਲਓ ਭੈਣ ਜੀ, ਤੁਹਾਡੇ ਪੁੱਛੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ, ਆਪਾਂ ਰਲ ਕੇ ਚੱਲਣਾ ਦੋਵਾਂ ਧਿਰਾਂ ਨੇ, ਜੋ ਕਰਨਾ ਹੀ ਰਲ ਕੇ ਕਰਨਾ ਵਾ। ਅਮਨ ਤੇ ਸਾਹਿਲ ਰਲ ਕੇ ਕਰਨਗੇ ਜੋ ਕਰਨਗੇ।
ਵੇਖ ਲੈ ਸ਼ੰਮੀ, ਇੱਥੇ ਆਪਣੇ ਹੀ ਵੇਖ ਲੈ, ਆਪਣਿਆਂ ਨੂੰ ਮਾਰਨ ਡਏ।
ਮੈਨੂੰ
ਕਿਸੇ ਤੇ ਹੀ ਕੀ ਭਰੋਸਾ ਕਰਨਾ ਵਾ?
ਉਹੀ ਦੀਦੀ, ਕੱਲ ਦੀ ਮੈਂ ਜ਼ਿਆਦਾ ਹੀ ਟੁੱਟ ਗਈ ਆ ਕਿ ਤਾਈ ਜੀ ਨੇ ਵੀ ਇਦਾਂ ਕੀਤਾ। ਮੈਂ ਤੇ ਫਿਰ ਬਥੇਰਾ ਕਹਿ ਕੇ ਆਈ, ਮੈਂ ਕਿਹਾ ਅੱਜ ਤੁਹਾਡੀ ਧੀ ਹੁੰਦੀ ਤੇ ਤੁਸੀਂ ਇਦਾਂ ਕਰਦੇ? ਮੈਂ ਕਿਹਾ ਸ਼ਰੀਕ ਫਿਰ ਸ਼ਰੀਕ ਹੀ ਹੁੰਦੇ ਆ ਨਾ, ਐਵੇਂ ਥੋੜਾ ਸਿਆਣਿਆਂ ਨੇ ਅਖਾਣ ਪਾਏ ਆ, ਕੁਝ ਸੋਚ ਸਮਝ ਕੇ ਪਾਏ ਆ। ਜਦੋਂ ਤੁਹਾਡੇ ਵਰਗਿਆਂ ਵੱਲ ਵੇਖੀਦਾ ਨਾ, ਸਭ ਚਾਚੇ ਤਾਇਆਂ ਤੋਂ ਭਰੋਸਾ ਉੱਠ ਜਾਂਦਾ ਵਾ।
ਉਵੇਂ ਕਹਿਣ ਨੂੰ ਕਹਿ ਦਿੰਦੇ ਆ, ਅਸੀਂ ਤੁਹਾਡੇ ਨਾਲ ਆ। ਫਿਰ ਕੀ ਹੋ ਗਿਆ ਤੁਹਾਡਾ ਕੋਈ ਭਰਾ ਨਹੀਂ ਆ ਤੇ? ਆਹ ਵੇਖ ਤੇਰਾ ਭਰਾ ਬੈਠਾ ਸਾਹਿਲ। ਇਹ ਤੂੰ ਕਿੱਦਾਂ ਕਹਿੰਨੀ ਵੀ ਤੇਰਾ ਭਰਾ ਹੈ ਨਹੀਂ ਆ, ਕੋਈ ਤੇਰੇ ਲਾਗੇ ਨਹੀਂ ਲੱਗੂਗਾ, ਤੂੰ ਕਿਸੇ ਕੰਮ ਦੀ ਚਿੰਤਾ ਨਹੀਂ ਕਰਨੀ। ਕੀ ਪਤਾ ਦੀਦੀ ਕਿੰਨਾ ਕੁ ਖਾਣ ਡਏ ਆ ਇਹ ਵੀ, ਕੋਈ ਪਤਾ ਵਾ? ਨਾ ਮੈਂ ਮੰਮੀ ਜੀ ਨੂੰ ਇਹ ਗੱਲ ਕਹਿ ਸਕਦੀ ਆ ਕਿ ਮੰਮੀ ਤੁਸੀਂ ਸਾਹਿਲ ਹੱਥ ਨਾ ਦਓ ਸਾਰਾ ਕੁਝ, ਫਿਰ ਕੌਣ ਕਰੇ?
ਉਹ ਤੇ ਗੱਲ ਠੀਕ ਆ ਸ਼ੰਮੀ ਤੇਰੀ, ਪਰ ਇਹਨਾਂ ਕੁਛ ਲੋਕਾਂ ਕਰਕੇ ਹੀ ਨਾ ਰਿਸ਼ਤਿਆਂ 'ਚ ਦਰਾਰਾਂ ਪੈ ਜਾਂਦੀਆਂ ਵਾ। ਸਾਰੇ ਚਾਚੇ ਤਾਏ ਇਦਾਂ ਦੇ ਨਹੀਂ ਹੁੰਦੇ, ਪਰ ਕੁਛ ਲੋਕ ਜਿਹੜੇ ਆ ਨਾ ਸਾਰੇ ਰਿਸ਼ਤੇ ਹੀ ਖਰਾਬ ਕਰਕੇ ਰੱਖ ਦਿੰਦੇ ਆ, ਜਿੱਦਾਂ ਕਿ ਤੇਰੀ ਤਾਈ ਤੇ ਤੇਰਾ ਭਰਾ। ਇਹਨਾਂ ਨੂੰ ਤੇ ਇੰਨੀ ਸ਼ਰਮ ਚਾਹੀਦੀ ਆ ਨਾ ਕਿ ਉਹ ਵੀ ਕੱਲੀਆਂ ਵਾ ਮਾਵਾਂ ਧੀਆਂ, ਤਾਂ ਅਸੀਂ ਸਗੋਂ ਉਹਨਾਂ ਦਾ ਸਹਾਰਾ ਬਣੀਏ।
ਮੈਂ ਹੁਣ ਮੰਮੀ ਜੀ ਨੂੰ ਦੱਸਣੀ ਆ ਇਹ ਗੱਲ ਕਿ ਮੰਮੀ ਤਾਈ ਤੋਂ ਅਲਰਟ ਰਿਹੋ, ਤਾਈ ਨੇ ਜਾ ਕੇ ਉੱਥੇ ਸਿਆਪੇ ਪਾਏ ਜੇ। ਤੇ ਮੈਂ ਹੁਣ ਸੋਚਣ ਡਈ ਜੇ ਮੈਂ ਮੰਮੀ ਨੂੰ ਜਾ ਕੇ ਦੱਸਿਆ ਤੇ ਮੰਮੀ ਨੇ ਤੇਰੀ ਬੇਇੱਜ਼ਤੀ ਕਰ ਦੇਣੀ ਚੰਗੀ, ਤੇ ਉਹਨੇ ਘਰ ਵੀ ਨਹੀਂ ਵੜਨ ਦੇਣੀ ਮੁੜ ਕੇ।
ਨਹੀਂ ਨਾ, ਆਪਸ 'ਚ ਇਹਨਾਂ ਨੇ ਚੰਗੀਆਂ ਲੜ ਪੈਣਾ ਜੀ। ਤੂੰ ਰਹਿਣ ਦੇ ਹਜੇ, ਕੋਈ ਗੱਲ ਨਹੀਂ, ਬਾਅਦ ਚੋਂ ਦੱਸਦੀਂ। ਪਹਿਲੇ ਇਹਨਾਂ ਦਾ ਵੇਖੀਏ ਕੀ ਕਰਨਾ ਵਾ।
ਪਰ ਇਹ ਵੇਖ ਨਾ, ਜੇ ਮੈਂ ਨਹੀਂ ਦੱਸਦੀ ਤੇ ਤਾਈ ਤੇ ਥੱਲੇ ਥੱਲੇ ਸਾਰੀਆਂ ਜੜ੍ਹਾਂ ਵੱਢ ਦੂਗੀ ਸਾਡੀਆਂ। ਜਿਹੜੀ ਵੀ ਗੱਲ ਤਾਈ ਨੂੰ, ਹੁਣ ਵੇਖ ਮੰਮੀ ਜੀ ਨੂੰ ਪਤਾ ਨਹੀਂ ਆ, ਮੰਮੀ ਨੇ ਹਰ ਗੱਲ ਤਾਈ ਨਾਲ ਕਰਨੀ ਆ ਤੇ ਤਾਈ ਨੇ ਹਰ ਗੱਲ ਮੰਮੀ ਜੀ ਨੂੰ ਦੱਸੀ ਜਾਣੀ ਆ। ਮੰਮੀ ਨੇ ਸੋਚਣਾ ਮੈਂ ਤਾਈ ਨਾਲ ਕਰਨ ਡਈ ਆ ਤੇ ਗੱਲ ਦਾ ਪਰਦਾ ਵਾ, ਸਹੁਰਿਆਂ ਤੱਕ ਗੱਲ ਨਹੀਂ ਗਈ, ਪਰ ਤਾਈ ਨੇ ਹਰ ਗੱਲ ਇੱਥੇ ਪਹੁੰਚਾਉਣੀ ਆ।
ਕੋਈ ਨਾ, ਉਹਨਾਂ ਵਿਚਾਰਿਆਂ ਨੇ ਤੇ ਚੱਲ ਆਪਣਾ ਸਮਝ ਕੇ ਗੱਲ ਕਰਨੀ ਆ।
ਅੱਗੇ ਕਿਹੜਾ ਇਹਨਾਂ ਨੇ ਸਾਨੂੰ ਘੱਟ ਔਖੇ ਕੀਤਾ ਵਾ, ਹੋਰ ਔਖੀਆਂ ਕਰਨਗੇ ਸਾਨੂੰ। ਸਮਝੋ ਨਾ ਗੱਲ ਨੂੰ।
ਨਹੀਂ ਨਹੀਂ, ਤੇ ਮੰਮੀ ਨੂੰ ਤੇ ਦੱਸਣਾ ਹੀ ਪੈਣਾ ਵਾ ਇਹ ਤੇ।
ਦੱਸਣਾ ਹੀ ਪੈਣਾ।
ਕੋਈ ਗੱਲ ਆਪਣੇ ਘਰ ਦੀ ਤੁਸੀਂ ਉਹਨਾਂ ਕਰੋ ਹੀ ਨਾ।
ਇਹੋ ਤੇ ਗੱਲ ਆ ਨਾ ਦੀਦੀ, ਜੇ ਮੈਂ ਮੰਮੀ ਜੀ ਨੂੰ ਦੱਸ ਦੂੰਗੀ ਨਾ ਤੇ ਫਿਰ ਮੰਮੀ ਅਲਰਟ ਹੋ ਜਾਣਗੇ ਇੱਥੋਂ। ਜੇ ਕਰਦੇ ਬੇਇੱਜ਼ਤੀ ਤੇ ਕਰਨ, ਫਿਰ ਕੰਮ ਵੀ ਇਹਨੇ ਇਹੋ ਹੀ ਕੀਤੇ ਆ ਨਾ ਬੇਇੱਜ਼ਤੀਆਂ ਕਰਾਉਣ ਵਾਲੇ।
ਚੱਲ ਕੋਈ ਗੱਲ ਨਹੀਂ ਸ਼ੰਮੀ, ਆ ਆਪਾਂ ਰਸੋਈ 'ਚ ਚੱਲੀਏ।
ਚਲੋ।
ਕਿੰਨਾ ਹੀ ਕੰਮ ਪਿਆ ਵਾ, ਕਰ ਲਈਏ।
ਦੀਦੀ ਕੱਪ ਫੜਿਓ।
ਮੈਂ ਸੋਚਿਆ ਪਤਾ ਨਹੀਂ ਕੀ ਬਣਾਇਆ ਇਹ ਚ ਸ਼ੰਮੀ ਨੇ।
ਭਾਂਡੇ ਇਕੱਠੇ ਕਰ ਦੋ, ਲਿਆਓ ਮੈਂ ਮਾਂਜਦੀ ਹਾਂ। ਦੀਦੀ ਕੱਪ ਫੜੋ।
ਗਲਾਸੀ ਜੀ ਪਾ ਦੇ ਸੋਹਣਾ।
ਇਕੱਠੇ ਕਰ ਦੇ ਮਾਸਾ ਸਰਫ ਪਾ।
ਕੀ ਬਣਾਈਏ ਸ਼ੰਮੀ ਫਿਰ ਹੁਣ?
ਨਿਊਟਰੀ ਬਣਾ ਲਈਏ।
ਨਿਊਟਰੀ ਬਣਾ ਲੈਂਦੇ ਆ। ਤੇ ਇਦਾਂ ਕਰਦੇ, ਨਿਊਟਰੀ ਘਰ ਬਣਾ ਲੈਂਦੇ ਆਪਾਂ ਤੇ ਕੁਲਚੇ ਲੈ ਆਵਾਂਗੇ ਨਾ ਮਾਰਕੀਟ ਤੋਂ।
ਆ ਦਿੰਦੇ ਲਿਆ ਕੇ ਕੁਲਚੇ, ਐਵੇਂ ਇਹਨਾਂ ਦੇ ਆਪਾਂ ਤਰਲੇ ਕੱਢੀ ਜਾਈਏ, ਫੁਲਕਾ ਲਾਉਂਦੇ ਆ।
ਕੀ ਸਲਾਹਾਂ ਹੁੰਦੀਆਂ ਪਈਆਂ? ਕੀ ਸਲਾਹਾਂ ਹੁੰਦੀਆਂ ਪਈਆਂ? ਕਿੰਨੇ ਖਾਣੇ ਕੁਲਚੇ?
ਕਿਉਂ, ਤੈਨੂੰ ਆਬਜੈਕਸ਼ਨ ਸਲਾਹ ਤੋਂ ਕੋਈ?
ਹਾਂ, ਬੜੇ ਕੁਲਚੇ ਖਾਣੇ ਤੂੰ।
ਗੁਰਪ੍ਰੀਤ, ਆਹ ਕਿਹੜੀ ਬੋਲੀ ਆ ਤੇਰੀ?
ਤੁਸੀਂ ਤਾਂ ਚੁੱਪ ਹੀ ਰਹੋ। ਕੱਲ ਮੈਂ ਥੋੜਾ ਬਾਹਰ ਕੀ ਗਈ, ਤੂੰ ਕੀ ਸੋਚਿਆ ਮੈਂ ਆਣਾ ਨਹੀਂ ਮੁੜ ਕੇ?
ਕਿਉਂ, ਤੇਰੀ SHO ਨਾਲ ਡਿਊਟੀ ਆ?
ਬਾਹਰ ਮੈਂ ਬਾਹਰ ਆਪਣੇ ਭਰਾ ਨੂੰ ਤੇ ਮਾਂ ਨੂੰ ਪੁੱਛ ਜਾ ਕੇ ਕਿ ਉਹਨਾਂ ਨੇ ਕੀ ਕੀਤਾ ਵਾ।
ਚੱਲਦੀ ਹੈ ਮੇਰੀ, ਹਾਂ, ਚੱਲਦੀ ਹੈ। ਅੱਛਾ, ਕੀ ਕੀਤਾ ਵੇ? ਤੇ ਤੂੰ ਹੀ ਦੱਸ ਦੇ ਮੈਨੂੰ ਕੀ ਕੀਤਾ।
ਪੁੱਛ ਉਹਨਾਂ ਨੂੰ ਜਾ ਕੇ ਕਿਹੜੀ ਕਰਤੂਤ ਕਰਨ ਡੇ ਸੀ ਜਦੋਂ ਮੈਂ ਘਰ ਹੈ ਨਹੀਂ ਸੀ ਤੇ ਤੂੰ ਵੀ ਘਰ ਨਹੀਂ ਸੀ। ਪੁੱਛ ਨਾ ਜਾ ਕੇ।
ਬੋਲ, ਤੇਰੀ ਹਿੰਮਤ ਕਿਵੇਂ ਪਈ ਮੇਰੀ ਮਾਂ ਦੇ ਹੱਥ ਚੁੱਕਣ ਦੀ? ਬੋਲ।
ਮੇਰੀ ਗੱਲ ਸੁਣ ਗੁਰਪ੍ਰੀਤ।
ਤੂੰ ਵਿੱਚ ਨਾ ਆ।
ਪਾਗਲ ਹੋ ਗਈ ਆ?
ਪਾਗਲ ਮੈਂ ਵਾਂ?
ਚੁੱਪ ਕਰੋ ਰੇ ਤੁਸੀਂ। ਮੇਰੀ ਗੱਲ ਸੁਣ ਧਿਆਨ ਨਾਲ। ਆਪਣੀ ਮਾਂ ਨੂੰ ਜਾ ਕੇ ਪੁੱਛ ਲਾ ਵੀ ਮੈਂ ਕਿਹੜੀ ਗੱਲੋਂ ਹੱਥ ਚੁੱਕਿਆ ਸੀ। ਪਹਿਲਾਂ ਉਹਨਾਂ ਨੇ ਮੇਰੇ ਤੇ ਹੱਥ ਚੁੱਕਿਆ, ਇਹਨਾਂ ਤੇ ਚੁੱਕਿਆ? ਉਹਨਾਂ ਨੂੰ ਪੁੱਛ ਨਾ ਜਾ ਕੇ ਕਿਹੜੀ ਗੱਲੋਂ ਚੁੱਕਿਆ।
ਅੱਛਾ, ਉਹਨੇ ਹੱਥ ਚੁੱਕਿਆ ਮੇਰੀ ਮਾਂ ਨੇ? ਮੇਰੀ ਮਾਂ ਨੇ ਨਹੀਂ ਹੱਥ ਚੁੱਕਿਆ, ਪਹਿਲ ਤੂੰ ਹੀ ਕੀਤੀ ਹੈ।
ਲਿਆ ਮੇਰੇ ਮੂੰਹ ਤੇ, ਜੇ ਪਹਿਲ ਮੈਂ ਕੀਤੀ ਹੋਊਗੀ ਨਾ, ਜੋ ਕਹੇਂਗੀ ਮੈਂ ਉਹ ਕਰਨ ਨੂੰ ਤਿਆਰ ਹਾਂ।
ਪਤਾ ਹੈ ਮੈਨੂੰ।
ਐਡੀ ਮੈਂ ਪਾਗਲ ਨਹੀਂ ਹੈਗੀ ਕਿ ਪਹਿਲ ਕਰੂੰਗੀ।
ਪਤਾ ਹੈ।
ਤੇਰੇ ਕਿਉਂ ਨੀ ਮੂੰਹ ਤੇ ਚਪੇੜਾਂ ਮਾਰਨ ਡਈ ਆ ਮੈਂ?
ਪਤਾ ਹੈ ਮੈਨੂੰ ਕਿੰਨੇ ਪਾਣੀ ਚ ਤੂੰ।
ਤੂੰ ਆਰਾਮ ਨਾਲ ਖਲੋਤੀ ਹੈ ਨਾ।
ਹਾਂ।
ਤੇਰੇ ਮੂੰਹ ਤੇ ਕਿਉਂ ਨੀ ਚਪੇੜਾਂ ਮਾਰਨ ਡਈ?
ਕੀ ਭਰੋਸਾ ਹੈ? ਤੈਨੂੰ ਮੇਰਾ ਡਰ ਰਹਿ ਗਿਆ ਹੈ? ਮਾਂ ਦਾ ਤਾਂ ਲੱਗਦਾ ਖਤਮ ਹੀ ਹੋ ਗਿਆ ਤੇਰੇ ਦਿਲ ਚੋਂ।
ਹਾਂ, ਡਰ ਰਹਿ ਗਿਆ। ਪੁਲਿਸ ਇੰਸਪੈਕਟਰ ਹੈ ਨਾ ਤੂੰ, ਡਰ ਰਹਿ ਗਿਆ।
ਅੱਛਾ, ਹੁਣ ਪੁਲਿਸ ਇੰਸਪੈਕਟਰ ਦੀ।
ਸ਼ੰਮੀ ਨੇ ਆਪਣੀ ਮਾਂ ਦੀ ਬਣਨਾ ਵਾ, ਸਾਡੀ ਬਣ ਜਾਣਾ ਕਿਤੇ।
ਅੱਛਾ।
ਉਹਨੇ ਕੀ ਹੁਣ?
ਜਿਹੋ ਜਿਹੜਾ ਦੋਵੇਂ ਰਲ ਕੇ ਮੇਰੀ ਮਾਂ ਦੇ ਪਿੱਛੇ ਪਈਆਂ ਨਾ, ਸੁਧਰ ਜਾਓ।
ਉਹ ਜਿਹੋ ਜਿਹੀਆਂ ਉਹਨਾਂ ਨੇ ਕੀਤੀਆਂ ਤੇ ਉਹੋ ਜਿਹੀਆਂ ਸਾਡੇ ਕੋਲ ਕਰਾ ਲਈਆਂ। ਤੇ ਚੁੱਪ ਕਰਕੇ ਨਾ ਤੇ ਜਾ ਕੇ ਕੋਈ ਕੰਮ ਕਾਰ ਕਰ ਲਾ, ਨਹੀਂ ਕਰਨਾ ਤੇ ਜਾ ਕੇ ਸੌਂ ਜਾ ਕੰਬਲ ਲੈ ਕੇ।
ਅੱਛਾ, ਮੇਰੀ ਮਾਂ ਨੂੰ ਹੁਣ ਹੱਥ ਨਾ ਲਾਈਂ, ਜਿਹੜਾ ਤੂੰ ਲਾ ਲਿਆ ਨਾ, ਤੇਰਾ ਮੈਂ ਲਿਹਾਜ਼ ਕਰਦੀ ਪਈ ਆ।
ਜੇ ਤੇਰੀ ਮਾਂ ਹੱਥ ਲਾਊਗੀ ਨਾ ਮੈਨੂੰ, ਲਾਊਗੀ।
ਉਂਗਲ ਥੱਲੇ।
ਤੇ ਮੈਂ ਵੀ ਲਾਊਂਗੀ।
ਅੱਛਾ, ਮੇਰੀ ਮਾਂ ਹੱਥ ਨਹੀਂ ਲਾਉਂਦੀ।
ਉਂਗਲ
ਹਾਂ, ਉਹ ਫਾਲਤੂ ਹੱਥ ਨਹੀਂ ਲਾਊਗੀ ਤੈਨੂੰ।
ਕੀ ਹੋ ਗਿਆ ਗੁਰਪ੍ਰੀਤ?
ਕਰਨਾ ਤੈਨੂੰ।
ਕੀ ਹੋ ਗਿਆ?
ਆਹ।
ਇਹਨੂੰ ਸੰਭਾਲ ਲਓ। ਉਹ ਨਾ ਹੋਵੇ ਤੁਹਾਡੇ ਵਾਂਗੂ ਇਹ ਵੀ ਸੰਭਾਲਣੀ ਪੈ ਜੇ। ਫੜੋ ਇਹਨੂੰ।
ਰਹਿਣ ਦੇ ਗੁਰਪ੍ਰੀਤ, ਇਹਦੇ ਨਾਲ ਮੂੰਹ ਨਾ ਬਹੁਤਾ ਲਾ, ਇਹ ਤੇ ਬੜੀ ਹੈਗੀ ਉਹ।
ਮੈਨੂੰ ਇੱਕ ਗੱਲ ਦੱਸੋ।
ਚੱਲ ਗੁਰਪ੍ਰੀਤ, ਨਾ ਕੇ ਨਾ।
ਇਹਨੂੰ ਪਤਾ ਕਿੱਥੋਂ ਲੱਗਾ?
ਉਹਨੂੰ ਲੈ ਜਾਓ ਬਾਹਰ।
ਮੈਂ ਤਾਂ ਲੈ ਕੇ ਬਾਹਰ ਲੈ ਕੇ ਜਾਣ ਡਈ ਆ।
ਨਹੀਂ, ਉਹਨੂੰ ਕਿੱਥੋਂ ਪਤਾ ਲੱਗਾ?
ਚੱਲ ਉੱਧਰ।
ਤੂੰ ਮੇਰੀ ਮਾਂ ਤੇ ਹੱਥ ਨਾ ਚੁੱਕੀ।
ਜਾ ਕੰਮ ਕਰ ਜਾ ਕੇ ਉੱਧਰ।
ਅੱਛਾ, ਤੂੰ ਪਿੱਛੇ ਹੋ। ਤੇਰੀ ਜੁਰਅਤ ਕਿਵੇਂ ਹੋਈ ਮੇਰੀ ਮਾਂ?
ਨਹੀਂ, ਨਾ ਮਾਰੋ, ਨਾ ਲੜੋ, ਨਹੀਂ, ਨਾ ਲੜੋ।
ਮੰਮੀ ਜੀ।
ਛੱਡ ਮੈਨੂੰ। ਛੱਡ, ਤੂੰ ਛੱਡ
ਮੈਂ ਕੀ ਛੱਡਾਂ? ਨਹੀਂ ਪਤਾ ਹੈ।
ਛੱਡ ਮੈਨੂੰ।
ਛੱਡ, ਚੱਲ ਗੁਰਪ੍ਰੀਤ।
ਪਿੱਛੇ। ਪਿੱਛੇ।
ਮੰਮੀ, ਲੈ ਕੇ ਜਾਓ ਉਹਨੂੰ।
ਚੱਲ, ਸੁਧਰ ਜਾ।
ਆ ਜਾ।
ਉਹ ਦਫਾ ਜਾ ਕੇ ਐਵੇਂ ਨਾ ਲੱਗੇਗੀ ਸ਼ਿਕਾਰ ਤੇਰੀ।
ਜਾ। ਗੁਰਪ੍ਰੀਤ।
ਤੂੰ ਬਚ ਕੇ ਰਹੀਂ ਮੇਰੇ ਕੋਲੋਂ ਬਸ।
ਆ ਜਾ ਕੇ।
ਤੂੰ ਬਚ ਕੇ।
ਪਾਗਲ ਜਨਾਨੀ। ਚਪੇੜ ਛੱਡ ਦੇ ਪੱਟ ਕੇ।
ਚੜੇਲਾਂ ਦੀਆਂ।
ਇਹਨਾਂ ਨੂੰ ਇੱਕ ਦੋ ਵਾਰੀ ਤਪਾਇਆ ਨਾ, ਕੋਈ ਗੱਲ ਨਹੀਂ ਦੀਦੀ, ਮਾੜਾ ਮੋਟਾ ਹੋਇਆ ਵਾ। ਇੱਕ ਦੋ ਵਾਰੀ ਤਪਾਇਆ ਨਾ ਤੇ ਸੂਤਰ ਹੋ ਜਾਣਗੀਆਂ ਇਹ, ਇਹ ਤੈਨੂੰ ਮੈਂ ਦੱਸਾਂ।
ਜਿੰਨੀ ਸ਼ਰਮ ਹੀ ਨਹੀਂ ਹੈਗੀ, ਕੀ ਕਰਨ ਡਈਆਂ ਵਾਂ ਅਸੀਂ? ਬੰਦਿਆਂ ਵਾਂਗੂ ਲੜਨ ਆਉਂਦੀਆਂ ਵਾਂ।
ਕੱਲ ਵੇਖ ਲਾ, ਕਿਹਾ ਸੀ ਕਿ ਪੁਲਿਸ ਨੂੰ ਫੋਨ ਕਰਤਾ ਵਾ ਤੇ ਕਿੱਦਾਂ ਗੜਗੜਾਉਣ ਲੱਗ ਪਏ ਸੀ ਦੋਵੇਂ ਮਾਂ ਪੁੱਤ, ਤੇ ਅੱਜ ਉਹ ਡੈਣ ਛੱਡਤੀ ਆ, ਨਾ ਉਹਦਾ ਮੂੰਹ ਨਾ ਮੱਥਾ ਸਗਾਤ ਦਾ।
ਚੱਲ ਤੂੰ ਹੁਣ ਬਸ ਕਰ, ਠੀਕ ਆ ਨਾ ਤੂੰ?
ਉਹ ਮੈਂ ਠੀਕ ਆ, ਇਹੋ ਜਿਹੀਆਂ ਕਈ ਵੇਖੀਆਂ ਵਾ। ਛੋਟੇ ਹੁੰਦਿਆਂ ਵੀ ਇੱਕ ਕੁੜੀ ਮੈਨੂੰ ਰੋਜ਼ ਕੁੱਟ ਦਿੰਦੀ ਹੁੰਦੀ ਸੀ। ਚੰਗੀ ਤਪਲਾਈ ਫਿਰ ਮੈਂ ਇੱਕ ਦਿਨ ਨਾਸਾਂ ਚੋਂ ਲਹੂ ਲੂਹ ਵਗਾਤਾ ਮੁੜ ਕੇ ਮੈਂ। ਮਾਂ ਉਹਦੀ ਮੁੜ ਕੇ ਮੈਨੂੰ ਲੱਭਦੀ ਫਿਰੇ ਕਿ ਮੈਂ ਪੇਟੀ ਥੱਲੇ ਲੁੱਕ ਗਈ। ਮੈਂ ਦਫਾ ਹੋ ਜਾ ਕੇ।
ਚੱਲ।